ਪੰਜਾਬੀ ਕਹਾਣੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜੀ ਈਸ਼ਵਰ ਚੰਦਰ ਨੰਦਾ ਦੀ ਲਿਖੀ ਬੇਈਮਾਨ ਜਿਹੜੀ ਇਕਾਂਗੀ ਹੈ, ਠੀਕ ਹੈ, ਉਹ ਆਪਾਂ ਤੁਹਾਡੇ ਅੱਗੇ ਪੇਸ਼ ਕਰਾਂਗੇ। ਇਹਦੇ ਵਿੱਚ ਜਿਹੜੇ ਕੀ ਕਹਿੰਦੇ ਆ ਵੀ ਕਿਤੇ ਕੰਮ ਕਰਦੇ ਨੇ, ਨਿੱਜੀ ਥਾਵਾਂ ਤੇ ਕੰਮ ਕਰਦੇ ਨੇ, ਠੀਕ ਹੈ, ਗਰੀਬ ਤਬਕਾ ਜਿਹੜਾ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਿਹਾ, ਉਹਦੇ ਬਾਰੇ ਇਹਦੇ ਵਿੱਚ ਗੱਲਬਾਤ ਕੀਤੀ ਗਈ ਹੈ। ਆਪਾਂ ਤੁਹਾਨੂੰ ਪਹਿਲਾਂ ਪਾਤਰਾਂ ਦੇ ਨਾਮ ਦੱਸ ਦਿੰਦੇ ਆ। ਸਭ ਤੋਂ ਪਹਿਲਾਂ ਹੈਗਾ ਜੀ ਮੋਟਰ ਵਾਲਾ ਰਾਏ ਸਾਹਿਬ, ਰਾਏ ਸਾਹਿਬ ਦੀ ਪਤਨੀ, ਮੈਨੇਜਰ ਤੇ ਮਿਸਤਰੀ ਬਸੰਤ ਰਾਮ, ਤੇ ਇੱਕ ਆਉਂਦਾ ਜੀ ਇਹਦੇ ਵਿੱਚ ਕੀ ਕਹਿੰਦੇ ਬੀਮੇ ਕੰਪਨੀ ਵਾਲਾ, ਤੇ ਲਾਸਟ ਵਿੱਚ ਆਉਂਦੀ ਹੈ ਜੀ ਪੁਲਿਸ। ਉਹ ਤੁਹਾਨੂੰ ਦੱਸਾਂਗੇ ਕਿਉਂ ਆਉਂਦੀ ਹੈ ਜੀ ਪੁਲਿਸ। ਸਭ ਤੋਂ ਪਹਿਲਾਂ ਇਹ ਕਹਾਣੀ ਸਟਾਰਟ ਹੁੰਦੀ ਹੈ ਜੀ, ਜਿਹੜਾ ਰਾਏ ਸਾਹਿਬ ਹੈ ਉਹ ਕੀ ਕਹਿੰਦੇ ਆ ਵਰਕਸ਼ਾਪ ਤੇ ਆਉਂਦਾ ਹੈ, ਠੀਕ ਆ, ਉਹ ਬਹੁਤ ਗੁੱਸੇ ਵਿੱਚ ਹੁੰਦਾ ਹੈ। ਗੁੱਸੇ ਵਿੱਚ ਹੁੰਦਾ ਤਾਂ ਉਹ ਆ ਕੇ ਕੀ ਕਹਿੰਦੇ ਆ ਜਿਹੜਾ ਉੱਥੇ ਕੀ ਕਹਿੰਦੇ ਆ ਚਪੜਾਸੀ ਹੁੰਦਾ, ਉਹਨੂੰ ਕਹਿੰਦਾ ਵੀ ਮੈਨੇਜਰ ਨੂੰ ਬੁਲਾ ਕੇ ਲੈ ਕੇ ਆ। ਚਪੜਾਸੀ ਹੈ ਜਿਹੜਾ ਉਹ ਮੈਨੇਜਰ ਨੂੰ ਬੁਲਾ ਕੇ ਲੈ ਕੇ ਆਉਂਦਾ। ਮੈਨੇਜਰ ਸਾਹਿਬ ਆਉਂਦੇ ਨੇ ਤਾਂ ਉਹ ਕਾਫੀ ਗੁੱਸੇ ਵਿੱਚ ਹੁੰਦਾ, ਤਾਂ ਉਹ ਕਹਿੰਦੇ ਨੇ ਵੀ ਤੁਸੀਂ ਗੱਲ ਦੱਸੋ ਸਾਨੂੰ ਵੀ ਗੱਲ ਕੀ ਹੋਈ ਆ। ਤਾਂ ਉਹ ਕਹਿੰਦਾ ਵੀ ਮੇਰੇ ਕੋਲ ਦੋ ਰਾਹ ਵੱਜਦੇ ਨੇ, ਵੀ ਜਾਂ ਤਾਂ ਮੈਂ ਵੀ ਜਿਹੜੇ ਇੱਥੇ ਮਿਸਤਰੀ ਨੇ ਵੀ ਉਹਨਾਂ ਦੀ ਜੇਬ ਗਰਮ ਕਰਦਾ ਰਹਾਂ, ਠੀਕ ਆ, ਜਾਂ ਫਿਰ ਮੈਂ ਵਰਕਸ਼ਾਪ ਤੇ ਆਣਾ ਛੱਡ ਦਾਂ। ਤਾਂ ਮੈਨੇਜਰ ਸਾਹਿਬ ਕਹਿੰਦੇ ਨੇ ਵੀ ਗੱਲ ਤਾਂ ਦੱਸੋ ਵੀ ਗੱਲ ਕੀ ਹੋਈ ਆ। ਤਾਂ ਉਹ ਆਖਦੇ ਨੇ ਕਿ ਮੈਂ ਇੱਥੋਂ ਮੋਟਰ ਦੀ ਰਿਪੇਅਰ ਕਰਾਈ ਸੀ, ਠੀਕ ਹੈ, ਤੁਹਾਡੇ ਮਿਸਤਰੀ ਨੇ ਜਿਹੜੀ ਮੋਟਰ ਦੇ ਵਿੱਚ ਡਿੱਪਰ ਪੈਂਦਾ ਉਹਦੇ ਕੀ ਨੇ ਜਿਹੜੇ ਪੈਸੇ ਨੇ ਉਹ ਨਵੇਂ ਡਿੱਪਰ ਦੇ ਲੈ ਲਏ ਨੇ, ਤੇ ਪਰ ਪਾ ਉਹਦੇ ਵਿੱਚ ਪੁਰਾਣਾ ਡਿੱਪਰ ਦਿੱਤਾ ਹੈ, ਠੀਕ ਹੈ। ਤੇ ਉਹ ਤੋਂ ਇਲਾਵਾ ਮੇਰੇ ਤੋਂ ਕੀ ਕਹਿੰਦੇ ਆ ਵੀ ਇਨਾਮ ਰਾਸ਼ੀ ਵੀ ਲੈ ਲਈ ਸੀਗੀ, ਠੀਕ ਹੈ, ਵੀ ਤੁਹਾਡੇ ਜਿਹੜਾ ਕੀ ਕਹਿੰਦੇ ਮਿਸਤਰੀ ਹੈ, ਮਿਸਤਰੀ ਦਾ ਨਾਮ ਹੁੰਦਾ ਜੀ ਬਸੰਤ ਰਾਮ। ਇਹ ਸਾਰਾ ਕੁਝ ਸੁਣ ਕੇ ਕੀ ਕਹਿੰਦੇ ਆ ਮੈਨੇਜਰ ਸਾਹਿਬ ਉਹਨਾਂ ਨੂੰ ਕਹਿੰਦੇ ਨੇ ਵੀ ਤੁਸੀਂ ਸ਼ਾਂਤ ਹੋਵੋ, ਵੀ ਮੈਂ ਇਸ ਚੀਜ਼ ਦੀ ਪੈਰਵਾਈ ਕਰਦਾ। ਤਾਂ ਉਹ ਆਪਣੇ ਇੱਕ ਮੁਲਾਜ਼ਮ ਨੂੰ ਕਹਿੰਦੇ ਨੇ ਕਿ ਬਸੰਤ ਰਾਮ ਤੋਂ ਚੋਰੀ, ਠੀਕ ਹੈ, ਵੀ ਉਹ ਮੋਟਰ ਵਿੱਚੋਂ ਡਿੱਪਰ ਕੱਢ ਕੇ ਲੈ ਕੇ ਆ, ਠੀਕ ਹੈ। ਤਾਂ ਚਲੋ ਡਿੱਪਰ ਕੱਢ ਕੇ ਲਿਆਂਦਾ, ਦੇਖਿਆ ਜਾਂਦਾ ਤਾਂ ਬੜੀ ਹੀ ਚਲਾਕੀ ਦੇ ਨਾਲ ਵੀ ਜਿਹੜਾ ਪੁਰਾਣਾ ਡਿੱਪਰ ਹੁੰਦਾ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਠੀਕ ਹੈ, ਉਹੀ ਦੁਬਾਰਾ ਉਹਦੇ ਵਿੱਚ ਪਾਇਆ ਹੁੰਦਾ ਹੈ। ਇਹ ਸਭ ਦੇਖਣ ਤੋਂ ਬਾਅਦ ਮੈਨੇਜਰ ਜਿਹੜਾ ਬਸੰਤ ਰਾਮ ਮਿਸਤਰੀ ਹੁੰਦਾ ਹੈ, ਉਹਨੂੰ ਬੁਲਾ ਲੈਂਦਾ ਹੈ। ਉਹਨੂੰ ਬੁਲਾ ਕੇ ਪੁੱਛਦੇ ਨੇ ਵੀ ਤੈਂ ਇਹ ਸਭ ਕਰਿਆ ਵੀ ਠੀਕ ਹੈ, ਘਪਲਾ ਕਰਿਆ ਇਹ ਚੀਜ਼ 'ਚ, ਵੀ ਤੂੰ ਪੁਰਾਣਾ ਪਾ ਕੇ ਦਿੱਤਾ ਹੈ। ਤਾਂ ਉਹ ਇਸ ਚੀਜ਼ ਤੋਂ ਸਾਫ਼ ਹੀ ਮੁੱਕਰ ਜਾਂਦਾ ਵੀ ਇਦਾਂ ਦੀ ਕੋਈ ਗੱਲ ਨਹੀਂ ਸੀਗੀ, ਠੀਕ ਹੈ, ਮੈਂ ਇਹੋ ਜਿਹਾ ਨਹੀਂ ਕਰਿਆ। ਤਾਂ ਉਹ ਰਾਏ ਸਾਹਿਬ ਤੇ ਕਹਿੰਦੇ ਆ ਜਿਹੜਾ ਮਿਸਤਰੀ ਹੁੰਦਾ ਹੈ ਬਸੰਤ ਰਾਮ, ਇਹ ਆਪਸ 'ਚ ਕਾਫੀ ਗਹਿਮਾ ਗਹਿਮੀ ਹੁੰਦੀ ਹੈ। ਤਾਂ ਮੈਨੇਜਰ ਕਹਿੰਦੇ ਆ ਵੀ ਉਸ ਚੀਜ਼ ਤੋਂ ਮਾਫੀ ਵੀ ਮੰਗਦਾ ਹੈ, ਕੀ ਕਹਿੰਦੇ ਰਾਏ ਸਾਹਿਬ ਤੋਂ। ਤੇ ਇਹ ਝਗੜੇ ਦੌਰਾਨ, ਠੀਕ ਹੈ, ਤਾਂ ਉਹ ਕਹਿੰਦੇ ਨੇ ਵੀ ਇਹਨੇ ਮੇਰੇ ਤੋਂ ਕਹਿੰਦੇ ਆ ਵੀ ਇਨਾਮ ਰਾਸ਼ੀ ਵੀ ਲਈ ਸੀਗੀ, ਤਾਂ ਉਹ ਕਹਿੰਦਾ ਵੀ ਮੈਂ ਨਹੀਂ ਲਈ, ਇਸ ਚੀਜ਼ ਤੋਂ ਹੀ ਮੁੱਕਰ ਜਾਂਦਾ ਹੈ। ਤਾਂ ਸਾਰਾ ਕੁਝ ਦੇਖਦੇ ਹੋਏ ਮੈਨੇਜਰ ਸਾਹਿਬ ਇੱਕ ਕੀ ਕਹਿੰਦੇ ਆ ਉਹਨੂੰ ਡਿਸਮਿਸ ਕਰਨ ਦਾ ਫੈਸਲਾ ਕਰ ਲੈਂਦੇ ਨੇ ਵੀ ਇਹਨੂੰ ਨੌਕਰੀ ਤੋਂ ਕੱਢ ਦੇਣਾ ਹੁਣ।
ਪਰ ਹਜੇ ਗਹਿਮਾ ਗਹਿਮੀ ਚੱਲਦੀ ਹੁੰਦੀ ਆ ਤਾਂ ਉਹ ਕੀ ਕਹਿੰਦੇ ਆ, ਇੱਕ ਦੂਜੇ ਉੱਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੰਦੇ ਨੇ। ਜਦੋਂ ਰਾਏ ਸਾਹਿਬ ਦੇ ਉੱਤੇ ਇਲਜ਼ਾਮ ਲੱਗਦੇ ਨੇ ਤਾਂ ਮੈਨੇਜਰ ਸਾਹਿਬ ਕੀ ਕਹਿੰਦੇ ਆ, ਉਹ ਮਿਸਤਰੀ ਉੱਪਰ ਔਖੇ ਭਾਰੇ ਹੋ ਜਾਂਦੇ ਨੇ ਵੀ ਤੂੰ ਏਦਾਂ ਗਲਤ ਕਿਉਂ ਬੋਲ ਰਿਹਾ। ਤਾਂ ਉਦੋਂ ਬਾਅਦ ਕੀ ਕਹਿੰਦੇ ਆ, ਮਿਸਤਰੀ ਸਾਹਿਬ ਦੀ ਨਾ, ਜਿਹੜੇ ਰਾਏ ਸਾਹਿਬ ਨੇ ਉਹਨਾਂ ਦੇ ਕਹੇ ਤੇ ਰਿਟਨ ਦੇ ਵਿੱਚ ਐਪਲੀਕੇਸ਼ਨ ਲੈ ਕੇ ਮੈਨੇਜਰ ਸਾਹਿਬ ਉਹਨੂੰ ਡਿਸਮਿਸ ਕਰ ਦਿੰਦੇ ਨੇ। ਜਦੋਂ ਉਹਨੂੰ ਪਤਾ ਲੱਗਦਾ ਬਸੰਤ ਰਾਮ ਨੂੰ ਕਿ ਉਹਦੀ ਨੌਕਰੀ ਹੁਣ ਚਲੀ ਗਈ ਆ, ਤਾਂ ਫਿਰ ਉਹ ਸਾਰਾ ਕੁਝ ਸੱਚ ਦੱਸ ਦਿੰਦਾ ਵੀ ਹਾਂ, ਮੈਂ ਐਦਾਂ ਐਦਾਂ ਕਰਿਆ, ਠੀਕ ਹੈ। ਇੰਨੇ ਨੂੰ ਰਾਏ ਸਾਹਿਬ ਦੀ ਪਤਨੀ ਆ ਜਾਂਦੀ ਹੈ, ਠੀਕ ਹੈ। ਉਹ ਹਜੇ ਗੱਲਾਂ ਚੱਲ ਹੀ ਰਹੀਆਂ ਹੁੰਦੀਆਂ ਨੇ। ਉਹ ਕਹਿੰਦਾ, ਪਰ ਇਹ ਚੀਜ਼ ਮੈਂ ਜਾਣ ਬੁੱਝ ਕੇ ਨਹੀਂ ਕੀਤੀ। ਤਾਂ ਉਹ ਕਹਿੰਦੇ, ਉਹਦੀ ਪਤਨੀ ਆਖਦੀ ਆ ਵੀ ਤੂੰ ਕਾਰਨ ਦੱਸ, ਕਿਉਂਕਿ ਬਾਕੀ ਦੋਨਾਂ ਦਾ ਇੰਟਰਸਟ ਨਹੀਂ ਹੁੰਦਾ ਕਾਰਨ ਸੁਣਨ ਵਿੱਚ। ਪਰ ਉਹਦੀ ਪਤਨੀ ਕਹਿੰਦੀ ਆ ਰਾਏ ਸਾਹਿਬ ਦੀ ਕਿ ਮੈਨੂੰ ਕਾਰਨ ਦੱਸ ਵੀ ਕਾਰਨ ਕੀ ਆ, ਵੀ ਤੂੰ ਐਦਾਂ ਕਿਉਂ ਕੀਤਾ। ਤਾਂ ਉਹ ਦੱਸਦਾ ਹੈ ਕਿ ਮੇਰੀ ਤਨਖਾਹ ਇੰਨੀ ਘੱਟ ਹੈ ਵੀ ਸਾਨੂੰ ਰੁੱਖੀ ਮਿੱਸੀ ਰੋਟੀ ਹੈ ਜਿਹੜੀ ਉਹ ਬਹੁਤ ਔਖੀ ਜੁੜਦੀ ਹੈ, ਠੀਕ ਹੈ। ਵੀ ਘਰੇ ਜਿਹੜੀ ਪਤਨੀ ਆ ਉਹ ਬਿਮਾਰ ਰਹਿੰਦੀ ਹੈ, ਵੀ ਮੈਂ ਆਪਣੇ ਦੋਸਤ ਤੋਂ ਪੈਸੇ ਮੰਗੇ, ਉਹ ਵੀ ਅੱਗੋਂ ਕੰਗਾਲ ਹੀ ਸੀਗਾ, ਵੀ ਉਹਦੇ ਕੋਲ ਵੀ ਪੈਸੇ ਨਹੀਂ ਸੀਗੇ, ਠੀਕ ਹੈ, ਵੀ ਮੈਂ ਆਪਣਾ ਗੁਜ਼ਾਰਾ ਕਿਵੇਂ ਕਰਾਂ। ਉਹ ਆਖਦਾ ਵੀ ਇਹਦੇ ਵਿੱਚ ਮੇਰੀ ਗਲਤੀ ਨਹੀਂ ਹੈਗੀ, ਵੀ ਮੈਂ ਬੇਈਮਾਨ ਆ, ਵੀ ਇਹ ਮੇਰੀ ਗਲਤੀ ਨਹੀਂ ਹੈਗੀ, ਵੀ ਇਹ ਵਿੱਚ ਮੇਰਾ ਕਸੂਰ ਨਹੀਂ ਹੈਗਾ, ਵੀ ਮੇਰਾ ਕਸੂਰ ਸਿਰਫ ਇੰਨਾ ਕਿ ਮੈਂ ਗਰੀਬ ਆ, ਵੀ ਮੇਰਾ ਕਸੂਰ ਸਿਰਫ ਇੰਨਾ ਹੈ, ਵੀ ਹੁਣ ਤੁਸੀਂ ਮੈਨੂੰ ਨੌਕਰੀ ਤੋਂ ਕੱਢ ਦਿੱਤਾ ਹੈ ਤਾਂ ਵੀ ਤੁਸੀਂ ਮੇਰੇ ਜਵਾਕਾਂ ਦੇ ਮੂੰਹ ਤੋਂ ਰੋਟੀ ਦੀ ਜਿਹੜੀ ਬੁਰਕੀ ਆ ਉਹ ਖੋਹ ਲਈ ਹੈ। ਇਹ ਸਾਰਾ ਕੁਝ ਸੁਣ ਕੇ ਜਿਹੜੀ ਰਾਏ ਸਾਹਿਬ ਦੀ ਪਤਨੀ ਹੈ ਉਹ ਮੈਨੇਜਰ ਸਾਹਿਬ ਨੂੰ ਆਖਦੀ ਹੈ ਕਿ ਤੁਸੀਂ ਇਹਨਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਉਹ ਉਹਨਾਂ ਵਿੱਚ ਵਾਧਾ ਕਿਉਂ ਨਹੀਂ ਕਰਦੇ? ਇਹ ਸਭ ਸੁਣ ਕੇ ਕੀ ਨੇ ਰਾਏ ਸਾਹਿਬ ਉਹਨੂੰ ਆਪਣੀ ਪਤਨੀ ਨੂੰ ਕੀ ਨੇ ਵਰਜਦੇ ਨੇ ਕਿ ਤੂੰ ਇਹਦੀ ਵਕਾਲਤ ਕਿਉਂ ਕਰ ਰਹੀ ਹੈ, ਠੀਕ ਹੈ। ਇੰਨੇ ਨੂੰ ਬਸੰਤ ਰਾਮ ਆਖਦਾ ਹੈ ਕਿ ਜੇ ਇਹੀ ਗੱਲ ਹੈ ਕਿ ਵੀ ਮੈਂ ਬੇਈਮਾਨ ਆ, ਵੀ ਬੇਈਮਾਨੀ ਕਿੱਥੇ ਨਹੀਂ ਹੁੰਦੀ, ਠੀਕ ਹੈ, ਵੀ ਜੇ ਅਸੀਂ ਗਰੀਬ ਬੰਦਿਆਂ ਨੇ ਕੀ ਕਹਿੰਦੇ ਆ 5-4 ਰੁਪਈਏ ਉਹਦੇ ਵਿੱਚੋਂ ਲੈ ਲਏ ਨੇ, ਠੀਕ ਹੈ, ਤਾਂ ਵੀ ਅਸੀਂ ਕੀ ਕਹਿੰਦੇ ਚੋਰ ਹੋ ਗਏ, ਬੇਈਮਾਨ ਹੋ ਗਏ। ਵੀ ਵੱਡੇ ਵੱਡੇ ਲੋਕ ਨੇ ਜਿਹੜੇ ਵੀ ਵੱਡੀਆਂ ਵੱਡੀਆਂ ਚੋਰੀਆਂ ਠੱਗੀਆਂ ਮਾਰਦੇ ਨੇ। ਫਿਰ ਉਹ ਕੀ ਕਹਿੰਦੇ ਮੈਨੇਜਰ ਸਾਹਿਬ ਨੂੰ ਆਖਦਾ ਵੀ ਤੁਸੀਂ ਜਾਅਲੀ ਬਿੱਲ ਬਣਾਉਂਦੇ ਹੋ, ਠੀਕ ਹੈ। ਜਦੋਂ ਉਹ ਇਸ ਚੀਜ਼ ਤੇ ਗੱਲ ਆਉਂਦੀ ਹੈ ਤਾਂ ਉਸ ਨੂੰ ਥੋੜ੍ਹਾ ਜਿਹਾ ਔਖਾ ਭਾਰਾ ਹੋ ਕੇ ਬੋਲਦਾ ਹੈ। ਇਹ ਹਜੇ ਇਹ ਕੁਝ ਚੱਲ ਹੀ ਰਿਹਾ ਹੁੰਦਾ ਤੇ ਇੰਨੇ ਨੂੰ ਇੱਕ ਬੀਮੇ ਵਾਲਾ ਆਉਂਦਾ ਹੈ। ਬੱਤਰਾ ਸਾਹਿਬ ਦੀ ਮੋਟਰ ਦਾ ਕੀ ਕਹਿੰਦੇ ਜਿਹੜਾ ਬਿੱਲ ਬਣਾ ਕੇ ਭੇਜਿਆ ਹੁੰਦਾ 649 ਰੁਪਈਏ ਦਾ, ਠੀਕ ਹੈ, ਉਹ ਲੈਣ ਲਈ ਇਹ ਉਹਦੇ ਬਾਰੇ ਵੈਰੀਫਿਕੇਸ਼ਨ ਕਰਨ ਆਉਂਦਾ ਤਾਂ ਮੈਨੇਜਰ ਸਾਹਿਬ ਨੂੰ ਕਹਿੰਦੇ ਨੇ ਵੀ ਕੱਲ੍ਹ ਨੂੰ ਮੈਂ ਆਪ ਆ ਕੇ ਵੀ ਇਹਦੇ ਬਾਰੇ ਉਹ ਕਰ ਦੂੰਗਾ, ਵੀ ਦੱਸ ਦੂੰਗਾ ਤੁਹਾਨੂੰ। ਤਾਂ ਉਹ ਕੀ ਕਹਿੰਦੇ ਆ ਵੀ ਜਿਹੜਾ ਬਸੰਤ ਰਾਮ ਹੁੰਦਾ ਉਹ ਕਹਿੰਦਾ ਮੈਂ ਕੱਲ੍ਹ ਨੂੰ ਨਾਲ ਚੱਲੂੰਗਾ ਤੁਹਾਡੇ, ਕਿਉਂਕਿ ਮੈਂ ਇਹਦੀ ਮੋਟਰ ਦੀ ਰਿਪੇਅਰ ਮੈਂ ਕੀਤੀ ਸੀਗੀ, ਵੀ ਮੈਂ ਦੱਸ ਦੂੰਗਾ ਉਹਨਾਂ ਨੂੰ। ਚਲੋ ਇੰਨੇ ਨੂੰ ਕੀ ਕਹਿੰਦੇ ਆ ਸਾਰੇ ਜਾਣ ਹੀ ਲੱਗਦੇ ਨੇ, ਠੀਕ ਹੈ, ਰਾਏ ਸਾਹਿਬ ਤੇ ਉਹਦੀ ਪਤਨੀ ਜਾਣ ਲੱਗਦੇ ਨੇ। ਫਿਰ ਹੁੰਦੀ ਹੈ ਜੀ ਪੁਲਿਸ ਦੀ ਐਂਟਰੀ।
ਪੁਲਿਸ ਉਹਨਾਂ ਨੂੰ ਆਖਦੀ ਹੈ, ਪਹਿਲਾਂ ਤਾਂ ਰਾਏ ਸਾਹਿਬ ਨੂੰ ਕਸਟਡੀ ਵਿੱਚ ਲੈ ਲੈਂਦੀ ਹੈ ਤੇ ਨਾਲ ਇਹ ਜਿਹੜੀ ਮੋਟਰ ਉਹ ਸਮਰਾਉਣ ਆਏ ਹੁੰਦੇ ਨੇ, ਉਹਨੂੰ ਕਸਟਡੀ ਵਿੱਚ ਲੈ ਲੈਂਦੀ ਹੈ ਆਪਣੀ 'ਚ। ਤੇ ਉਹ ਆਖਦੇ ਨੇ ਕਿ ਇਹ ਜਿਹੜੀ ਮੋਟਰ ਹੈ, ਇਹ ਰਾਏ ਸਾਹਿਬ ਨੇ ਰਿਸ਼ਵਤ ਦੇ ਕੇ ਲਈ ਹੈ, ਠੀਕ ਹੈ, ਵੀ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਤਾਂ ਉੱਥੇ ਬਸੰਤ ਰਾਮ ਵੀ ਖੜਾ ਹੁੰਦਾ, ਤਾਂ ਉਹ ਬਸੰਤ ਰਾਮ ਉੱਥੇ ਆਖਦਾ ਕਿ ਮੈਂ ਵੀ ਨਾਲ ਚੱਲਦਾ ਜੀ, ਕਿ ਇਹ ਮੋਟਰ ਦੀ ਜਿਹੜੀ ਰਿਪੇਅਰ ਹੈ, ਜਿਹੜਾ ਡਿੱਪਰ ਹੈ, ਉਹ ਮੈਂ ਬਦਲਿਆ। ਇਹ ਸੁਣ ਕੇ ਰਾਏ ਸਾਹਿਬ ਉਹਨੂੰ ਕਹਿੰਦਾ ਕਿ ਚੁੱਪ ਕਰ ਬੇਈਮਾਨਾ। ਇੱਥੇ ਇਹ ਕਹਾਣੀ ਖਤਮ ਹੋ ਜਾਂਦੀ ਹੈ ਜੀ, ਠੀਕ ਹੈ। ਜਲਦੀ ਮਿਲਦੇ ਹਾਂ ਜੀ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।